ਬੋਲਾਂ? ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿੱਦਾਂ, ਠੀਕ ਠਾਕ ਹੋ? ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਨਾ ਖਾਸ ਵੀਡੀਓ ਮੇਰੀਆਂ ਭੈਣਾਂ ਵਾਸਤੇ ਆ। ਅੱਗੇ ਵੀ ਮੈਂ ਇੱਕ ਵੀਡੀਓ ਪਾਈ ਸੀਗੀ ਵੀ ਜਦੋਂ ਆਪਾਂ ਕੱਪੜਾ ਖਰੀਦਣ ਜਾਂਦੇ ਆ ਨਾ, ਸਾਨੂੰ ਬਹੁਤ ਧਿਆਨ ਰੱਖਣਾ ਚਾਹੀਦਾ ਆ। ਤੇ ਅੱਜ ਹੁਣ ਫੇਰ ਮੇਰੇ ਨਾਲ ਇਸ ਤਰ੍ਹਾਂ ਹੀ ਹੋਇਆ। ਬਹੁਤ ਕਹਿੰਦੇ ਹੁੰਦੇ, ਬਹੁਤ ਦੁੱਖ ਲੱਗਦਾ ਆ ਜਦੋਂ ਅਸੀਂ ਕੱਪੜਾ ਲੈਂਦੇ ਆ ਤੇ ਇੱਕ ਲੈ ਵੀ ਆਪਾਂ ਦੂਰੋਂ ਆਏ ਤੇ ਹੁਣ ਉਹਨੂੰ ਵਾਪਸ ਵੀ ਕਰਨ ਜਾਣਾ ਬਹੁਤ ਔਖਾ ਆ। ਮੈਂ ਨਾ ਦੇਖੋ, ਆਹ ਦੇਖ ਲਓ, ਮੈਂ ਨਾ ਇਹ ਮੇਰਾ ਹੀ ਸੂਟ ਆ, ਕਿਸੇ ਦਾ ਨਹੀਂ ਹੈਗਾ। ਤੇ ਇਹ ਨਾ ਮੈਂ ਆਹ ਜੈਂਪਰ ਦਾ ਪੀਸ ਤਾਂ ਲਾਹ ਲਿਆ ਤੇ ਲਾਗੇ ਇੱਕ ਮੇਰੀ ਭੈਣ ਆਈ ਬੈਠੀ ਸੀਗੀ, ਉਹ ਕੱਪੜੇ ਦੇਣ ਆਈ ਆ। ਮੈਂ ਨਾ ਜੈਂਪਰ ਦਾ ਪੀਸ ਲਾਹ ਲਿਆ ਤੇ ਉਹ ਮੈਨੂੰ ਕਹਿੰਦੀ ਆ ਵੀ ਨਾਲ ਮੈਂ ਨਾ ਸੂਟ ਰੰਗ ਦੇਖ ਕੇ ਇਦਾਂ ਹਨਾ ਲੈ ਲਿਆ ਵੀ ਮੈਨੂੰ ਬਹੁਤ ਸੋਹਣਾ ਲੱਗਾ, ਚਲੋ ਕੱਪੜਾ ਵੀ ਮੈਨੂੰ ਵਧੀਆ ਲੱਗਾ ਆਪਣੇ ਆਪ ਨੂੰ, ਤਾਂ ਮੈਂ ਇਹ ਲੈ ਲਿਆ। ਇਹ ਸੂਟ ਮੇਰੀ ਭਾਬੀ ਨੇ ਮੈਨੂੰ ਲੈ ਕੇ ਦਿੱਤਾ ਸੀਗਾ। ਤੇ ਇੱਕ ਭੈਣ ਆਈ, ਉਹ ਕਹਿੰਦੀ ਮੈਨੂੰ ਚੁੰਨੀ ਦਿਖਾ, ਤਾਂ ਮੈਂ ਜੇ ਚੁੰਨੀ ਸੋਹਣੀ ਹੋਵੇ ਮੈਂ ਤਾਂ ਹੀ ਸੂਟ ਲੈਂਦੀ ਹੁੰਦੀ ਆ। ਤੇ ਜਦ ਮੈਂ ਨਾ ਚੁੰਨੀ ਲੈਣ ਲੱਗੀ ਤੇ ਮੈਂ ਤੁਹਾਨੂੰ ਉਹ ਬਾਅਦ ਦਿਖਾਉਣੀ ਆ ਵੀ ਸਾਡੇ ਨਾਲ ਧੋਖਾ ਮੇਰੇ ਨਾਲ ਕੀ ਹੋਇਆ। ਇਹ ਜਿਹੜਾ ਸੂਟ ਹੈ ਨਾ, ਮੈਨੂੰ ਕੋਈ ਨਹੀਂ ਹੈਗਾ ਡਰ ਵੀ ਮੈਂ ਇਹਨਾਂ ਦਾ ਕਹਿੰਨੀ ਆ। ਇਹ ਦੇਖੋ, ਇਹਨਾਂ ਦਾ ਆ ਇਹ ਪ੍ਰਗਤੀ ਵਾਲਿਆਂ ਦਾ ਇਹ ਸੂਟ ਆ। ਤੇ ਇਹਨੇ ਦੇਖ ਲਓ, ਇਹ ਕਿੰਨਾ ਹਨਾ ਸਾਡੇ ਨਾਲ ਇਹ ਧੋਖਾ ਕਰਦੇ ਆ। ਇਹ ਦੁਕਾਨਦਾਰਾਂ ਦਾ ਕੋਈ ਵਿਚਾਰਿਆਂ ਦਾ ਕਸੂਰ ਨਹੀਂ ਹੁੰਦਾ, ਉਹ ਤਾਂ ਜਿੱਦਾਂ ਲਿਆਉਂਦੇ ਆ, ਅਗਲੇ ਪੈਕ ਕਰ ਦਿੰਦੇ। ਹਾਂ, ਰੇਟ ਤਾਂ ਜ਼ਰੂਰ ਗਾਂਹ ਪਛਾਂਹ ਕਰਦੇ ਹੋਣਗੇ, ਤੇ ਪਰ ਜਿਹੜਾ ਕੱਪੜਾ ਇਹ ਵਿੱਚ ਲਾਉਂਦੇ ਆ ਨਾ, ਤੇ ਇਹ ਤਾਂ ਇਹਨਾਂ ਦਾ ਹੀ ਆ, ਮਿੱਲ ਵਾਲਿਆਂ ਦਾ ਹੀ ਆ, ਜਿਨ੍ਹਾਂ ਨੇ ਇਹ ਕੱਪੜਾ ਕੱਢਿਆ ਹੈਗਾ ਆ, ਉਹਨਾਂ ਦਾ ਹੀ ਕਸੂਰ ਆ ਇਹ ਤਾਂ। ਇਹ ਦੇਖੋ ਵੀ ਅਗਲੇ ਨੇ ਇੱਕ ਤਾਂ ਸੂਟ ਲੈਣਾ ਹੁੰਦਾ ਆ, ਉਹ ਵੀ ਤੁਸੀਂ ਇਦਾਂ ਕਰਦੇ ਆ ਹਨਾ। ਤੇ ਹੁਣ ਧੋਖਾ ਮੇਰੇ ਨਾਲ ਕੀ ਹੋਇਆ, ਆਹ ਦੇਖੋ, ਉਹ ਵੀ ਮੈਂ ਇਦਾਂ ਕਰਕੇ ਚੁੰਨੀ ਉਹਨੂੰ ਲੈ ਕੇ ਦਿਖਾਈ, ਮੈਨੂੰ ਤਾਂ ਤਾਂ ਵੀ ਕੁਛ ਨਹੀਂ ਸੀ ਪਤਾ। ਆਹ ਤੁਹਾਨੂੰ ਮੈਂ ਦਿਖਾਉਣੀ ਆ, ਇਹ ਆਹ ਦੇਖੋ, ਆਹ ਦਿਸਦਾ ਆ? ਆਹ ਦੇਖੋ ਕਿੰਨਾ ਵੱਡਾ ਇਹਦੇ ਵਿੱਚ ਚੁੰਨੀ ਵਿੱਚ ਹੋਲ ਆ, ਥੋੜਾ ਵੀ ਨਹੀਂ, ਇੰਨਾ ਵੱਡਾ ਆ। ਦੇਖੋ ਵੀ ਮੈਂ ਇਹਦਾ ਦੱਸੋ ਮੈਂ ਕੀ ਕਰ ਸਕਦੀ ਆ? ਜੇ ਤੇ ਚਲੋ ਇੱਥੇ ਕਿਤੇ ਹੁੰਦਾ, ਇੱਕ ਪਾਸੇ ਤੇ ਹੁੰਦਾ, ਮੈਂ ਕੱਟ ਕੇ ਇਹਨੂੰ ਪੀਕੋ ਕਰਾ ਲੈਂਦੀ, ਜਾਂ ਇੱਧਰਲੇ ਪਾਸੇ ਹੁੰਦਾ ਤਾਂ ਤਾਂ ਵੀ ਮੈਂ ਪੀਕੋ ਕਰਾ ਲੈਂਦੀ। ਹੁਣ ਇਹ ਇੱਥੇ ਆ, ਮੈਂ ਇਹਦਾ ਕੀ ਕਰਾਂ? ਮੈਨੂੰ ਕੁਛ ਵੀ ਸਮਝ ਨਹੀਂ ਆਉਂਦੀ ਹੈਗੀ। ਲਿਆ ਵੀ ਮੈਂ ਦੂਰੋਂ ਆ, ਜੇ ਹੁਣ ਮੈਂ ਇਹਨੂੰ ਮੋੜਨ ਜਾਂਦੀ, ਮੇਰੀ ਪੂਰੀ ਦਿਹਾੜੀ ਖਰਾਬ ਹੁੰਦੀ ਆ। ਤੇ ਲੈ ਕੇ ਵੀ ਮੇਰੀ ਭਾਬੀ ਨੇ ਦਿੱਤਾ ਆ, ਮੈਂ ਉਦਾਂ ਉਹਨੂੰ ਫੋਨ ਕਰ ਦਿੱਤਾ ਆ ਵੀ ਮੈਂ ਤੈਨੂੰ ਵੀਡੀਓ ਬਣਾ ਕੇ ਪਾਉਂਗੀ ਤੇ ਉਹਨੂੰ ਦੁਕਾਨ ਵਾਲੇ ਨੂੰ ਜ਼ਰੂਰ ਦਿਖਾਈਂ ਜਾ ਕੇ, ਹਨਾ, ਫਿਰ ਉਹਨੂੰ ਪਤਾ ਲੱਗੇਗਾ। ਤੇ ਅਸੀਂ ਵੀ ਉਦੋਂ ਚੁੰਨੀਆਂ ਖੋਲ੍ਹ ਕੇ ਨਹੀਂ ਦੇਖੀਆਂ, ਕੱਪੜੇ ਅਸੀਂ ਹੋਰ ਵੀ ਬਹੁਤ ਲਏ ਸੀਗੇ। ਮੇਰੀ ਭਤੀਜੀ ਦੇ ਘਰ ਕਾਕਾ ਹੋਇਆ ਨਾ, ਅਸੀਂ ਘੇ ਲੈ ਕੇ ਜਾਣਾ ਸੀ, ਅਸੀਂ ਚੁੰਨੀਆਂ ਉਹਨਾਂ ਦੀਆਂ ਵੀ ਖੋਲ੍ਹ ਖੋਲ੍ਹ ਕੇ ਨਹੀਂ ਦੇਖੀਆਂ। ਪਤਾ ਨਹੀਂ ਉਹ ਕਿੱਦਾਂ ਹੁਣ ਨਿਕਲਣਗੀਆਂ, ਕਿੱਦਾਂ ਨਹੀਂ, ਸਾਨੂੰ ਨਹੀਂ ਇਸ ਗੱਲ ਦਾ ਪਤਾ। ਤੇ ਆਹ ਮੈਂ ਚੁੰਨੀ ਆਪਣੀ ਖੋਲ੍ਹ ਕੇ ਦੇਖੀ ਆ ਤਾਂ ਆਹ ਦੇਖੋ, ਇਦਾਂ ਇਹ ਨਿਕਲਿਆ ਆ ਤੇ ਬਹੁਤ ਮਨ ਮੇਰਾ ਖਰਾਬ ਹੁੰਦਾ ਆ।
ਸੂਟ ਤੇ ਚਲੋ ਇਹ 600 ਦਾ ਆ, ਪਰ ਮੇਰੇ ਲਈ ਨਾ 600 ਰੁਪਈਆ ਵੀ ਬਹੁਤ ਵੱਡੀ ਚੀਜ਼ ਆ, ਕਿਉਂਕਿ ਸਾਡੇ ਕੋਲ ਕੱਪੜਾ ਕਿਹੜਾ ਰੋਜ਼ ਰੋਜ਼ ਲੈ ਹੁੰਦਾ ਆ। ਮਸੀਂ ਤੇ ਕਿਤੇ ਵਰੀ ਕਾਲੀ ਸੂਟ ਲੈਣਾ ਹੁੰਦਾ ਆ, ਤਾਂ ਉਹ ਵੀ ਆ ਚੁੰਨੀ ਇਦਾਂ ਦੀ ਨਿਕਲੀ। ਇੰਨੇ ਧੋਖੇਬਾਜ਼ ਲੋਕ ਆ, ਇੰਨੇ ਫੈਕਟਰੀਆਂ ਵਾਲੇ ਚਲਾਕ ਆ ਵੀ ਜੇ ਮੰਨ ਲਓ ਚੁੰਨੀ ਤੁਹਾਡੀ ਇਦਾਂ ਹੋ ਵੀ ਗਈ ਆ, ਤਾਂ ਤੁਸੀਂ ਇਹਨੂੰ ਅੱਗ ਲਾ ਦਿਓ, ਕੱਢ ਦਿਓ ਕਿਤੇ, ਵੀ ਤੁਸੀਂ ਕਿਉਂ ਲੋਕਾਂ ਦਾ ਲਹੂ ਪੀਂਦੇ ਆ। ਅਗਲੇ ਨੇ ਖਰੇ ਕਿੱਦਾਂ ਪੈਸਾ ਕਮਾਇਆ ਹੁੰਦਾ, ਮਸੀਂ ਤੇ ਕਿਤੇ ਕੱਪੜਾ ਲੈਣਾ ਹੁੰਦਾ ਆ, ਤੇ ਇਹ ਦੇਖੋ ਇਸ ਤਰ੍ਹਾਂ ਕਰਦੇ ਆ। ਮੇਰੀਓ ਭੈਣੋ, ਤੁਸੀਂ ਵੀ ਕੱਪੜਾ ਦੇਖ ਕੇ ਲਿਆ ਕਰੋ। ਹੋ ਸਕਦਾ ਕਈ ਭੈਣਾਂ ਮੇਰੇ ਵਰਗੀਆਂ ਹੋਣ ਜਿਨ੍ਹਾਂ ਨੂੰ ਮਸੀਂ ਕੱਪੜਾ ਜੁੜਦਾ ਆ, ਹਨਾ, ਤੇ ਉਹ ਕੀ ਕਰਨਗੀਆਂ? ਦੇਖ ਲਓ, ਪੂਰਾ ਹੱਥ ਇਦਾਂ ਪੈਂਦਾ ਆ ਚੁੰਨੀ ਦੇ ਵਿੱਚ। ਲੈ ਮੈਂ ਕੀ ਕਰਾਂ ਇਹਨੂੰ? ਸੱਚੀ ਮੈਂ ਤਾਂ ਬਹੁਤ ਦੁਖੀ ਹੋਈ ਆ। ਤੇ ਤੁਸੀਂ ਹਨਾ ਜ਼ਰੂਰ ਦੇਖ ਕੇ ਕੱਪੜਾ ਖਰੀਦਿਆ ਕਰੋ। ਤੇ ਜੇ ਤੁਹਾਨੂੰ ਮੇਰੀ ਇਹ ਜਾਣਕਾਰੀ ਵਧੀਆ ਲੱਗੀ ਆ ਤੇ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਤੇ ਇਹ ਹੈਗੀ ਸੀਗੀ, ਮੈਂ ਕਹਿੰਦੀ ਵੀ ਆਪਣੀਆਂ ਭੈਣਾਂ ਨੂੰ ਇਹਦੇ ਬਾਰੇ ਵੀ ਜਾਣਕਾਰ ਕਰ ਦੇਵਾਂ, ਕਿਉਂਕਿ ਅਸੀਂ ਸੂਟ ਤਾਂ ਦੇਖ ਲੈਂਦੀਆਂ ਆ, ਕਈ ਵਾਰੀ ਆਪਾਂ ਚੁੰਨੀਆਂ ਦੇਖਦੀਆਂ ਹੀ ਨਹੀਂ ਹੈਗੀਆਂ, ਹਨਾ। ਤੇ ਤੁਸੀਂ ਜ਼ਰੂਰ ਸੂਟ ਨੂੰ ਵੀ ਤੇ ਚੁੰਨੀ ਵੀ ਇਦਾਂ ਕਰਕੇ ਹਨਾ ਜ਼ਰੂਰ ਦੇਖ ਲਿਆ ਕਰੋ। ਮੈਨੂੰ ਤਾਂ ਲੱਗ ਗਏ ਹੁਣ ਹੱਥ, ਮੈਂ ਤਾਂ ਜ਼ਰੂਰ ਇਦਾਂ ਹੀ ਕੱਪੜਾ ਕਰ ਕਰਕੇ ਦੇਖਿਆ ਕਰੂੰਗੀ। ਅੱਗੇ ਵੀ ਮੈਂ ਇੱਕ ਵੀਡੀਓ ਪਾਈ ਸੀਗੀ, ਉਹ ਸੂਟ ਦੇ ਵਿੱਚ ਸੀਗਾ, ਉਹ ਹਨਾ ਮੇਰੀ ਭਾਣਜੀ ਦਾ ਸੂਟ ਸੀਗਾ, ਉਹਦਾ ਵਿਆਹ ਸੀ ਤੇ ਮੈਂ ਉੱਥੇ ਕੱਪੜੇ ਉਹਦੇ ਸੀਤੇ। ਉਹਨਾਂ ਨੇ ਕੀ ਕੀਤਾ, ਸੂਟ ਦੇ ਘੇਰੇ ਦੇ ਥੱਲੇ ਇੱਕ ਹੋਲ ਸੀਗਾ, ਪਰ ਉਹ ਛੋਟਾ ਜਿਹਾ ਸੀ, ਉਹਦੇ ਉੱਤੇ ਉਹਨਾਂ ਨੇ ਸਟਿੱਕਰ ਲਾਇਆ ਹੋਇਆ। ਦੇਖ ਲਓ ਕਿੰਨੀ ਦੁਨੀਆ ਚਲਾਕ ਆ, ਕਿੰਨੀ ਬੇਈਮਾਨ ਆ, ਵੀ ਕਿੰਨਾ ਇਹ ਲੋਕੀ ਹਨਾ, ਬਸ ਕਹਿੰਦੇ ਪੈਸਾ ਬਣ ਜਵੇ, ਅਗਲੇ ਦਾ ਲਹੂ ਪੀ ਹੁੰਦਾ ਤਾਂ ਬੇਸ਼ੱਕ ਦੀ ਪੀ ਹੋ ਜਵੇ। ਜੋ ਇਹ ਲੋਕ ਆ ਨਾ ਬੜੇ ਬੇਈਮਾਨ ਅੱਜ ਕੱਲ੍ਹ ਦੁਨੀਆ ਹੋਈ ਆ। ਤੇ ਤੁਸੀਂ ਮੇਰੀਆਂ ਭੈਣੋ ਸਾਰਾ ਕੁਝ ਦੇਖ ਕੇ, ਕੱਪੜਾ ਸੂਟ ਖੋਲ੍ਹ ਕੇ, ਚੁੰਨੀਆਂ ਖੋਲ੍ਹ ਕੇ ਫੇਰ ਸੂਟ ਖਰੀਦਿਆ ਕਰੋ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਆ ਤੇ ਜ਼ਰੂਰ ਲਾਈਕ, ਸ਼ੇਅਰ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ ਜੇ ਨਹੀਂ ਕੀਤਾ ਤਾਂ। ਧੰਨਵਾਦ ਜੀ।